ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ Harpreet Boutique and Learning channel ਤੇ। ਅੱਜ ਅਸੀਂ ਲੈ ਕੇ ਆਏ ਹਾਂ ਨਵੀਂ ਵੀਡੀਓ, ਜਿਸ ਵਿੱਚ ਤੁਹਾਨੂੰ ਦੱਸਾਂਗੇ ਲੇਡੀਜ਼ ਸੂਟ ਦੀ ਕਟਿੰਗ ਬੜੇ ਹੀ ਸੌਖੇ ਤਰੀਕੇ ਦੇ ਨਾਲ। ਸੋ ਬਣੇ ਰਹੋ ਵੀਡੀਓ ਦੇ ਐਂਡ ਤੱਕ। ਸਭ ਤੋਂ ਪਹਿਲਾਂ ਆਪਾਂ ਨੂੰ ਸੂਟ ਦੀ ਕਟਿੰਗ ਲਈ ਢਾਈ ਮੀਟਰ ਕੱਪੜਾ ਚਾਹੀਦਾ ਤੇ ਇਹਦੀ ਲੈਂਥ ਹੈ ਚਾਲੀ। ਆਪਾਂ ਰੱਖਾਂਗੇ ਚਾਰ ਇੰਚ ਵੱਧ, ਚੁਤਾਲੀ ਇੰਚ ਰੱਖਾਂਗੇ। ਸਾਰੇ ਚੁਤਾਲੀ ਤੇ ਨਿਸ਼ਾਨੀਆਂ ਲਾ ਕੇ ਆਪਾਂ ਇਹਦੀ ਲੈਂਥ ਪਹਿਲਾਂ ਕੱਟ ਲੈਣੀ ਹੈ, ਜਿੰਨੀ ਸੂਟ ਦੀ ਲੰਬਾਈ ਕੱਟ ਕੇ ਫਿਰ ਆਪਾਂ ਕਾਟਾਂ ਦੱਸਨੇ ਆ। ਆ ਚੁਤਾਲੀ ਇੰਚ ਆਪਣੀ ਕਮੀਜ਼ ਦੀ ਲੰਬਾਈ, ਇਹ ਵੀਹ ਇੰਚ ਘੇਰੇ ਘੇਰਾ ਤੇ ਚੁਤਾਲੀ ਲੰਬਾਈ ਵਾਲਾ ਮੇਰੇ ਕੋਲ ਨਾਪ ਆਇਆ। ਇਹਦੀ ਪਹਿਲਾਂ ਲੰਬਾਈ ਆਪਾਂ ਉਤਾਰ ਲੈਣੀ ਹੈ, ਕਟਿੰਗ ਕਰ ਲੈਣੀ ਹੈ। ਤੇ ਇਸ ਤੋਂ ਬਾਅਦ ਆਪਾਂ ਦੇਖ ਲੈਣਾ ਇਹਦਾ ਪ੍ਰਿੰਟ ਦੋਨੋਂ ਪਾਸੇ ਸੇਮ ਹੋਵੇ। ਤੇ ਇਧਰੋਂ ਆਪਣਾ ਤੀਰਾ ਰੱਖਣਾ, ਤੀਰੇ ਦੀ ਕਟਾਈ ਸਾਢੇ ਛੇ, ਸਾਢੇ ਛੇ ਤੇ ਨਿਸ਼ਾਨੀ ਲਾ ਲੈਣੀ। ਇਸ ਤੋਂ ਬਾਅਦ ਮੋਢਾ ਸੱਤ, ਇਹਦੀ ਬ੍ਰੈਸਟ ਹੈ ਉੱਨੀ ਤੇ ਆਪਾਂ ਲਾ ਲਾਂਗੇ ਸਾਢੇ ਨੌ ਤੇ ਨਿਸ਼ਾਨੀ। ਕਮਰ ਸਤਾਰਾਂ, ਸਾਢੇ ਅੱਠ ਤੇ, ਤੇ ਇਹਦੇ ਚੌਕ ਸਾਈਡ ਤੋਂ ਨੇ ਸਾਢੇ ਪੰਦਰਾਂ। ਹਿੱਪ ਵੀ ਦਸ ਤੇ ਲਾਵਾਂਗੇ ਤੇ ਇਹਨਾਂ ਨੂੰ ਆਪਾਂ ਐਵੇਂ ਮਿਲਾ ਦਾਂਗੇ। ਤੇ ਆ ਐਕਸਟਰਾ ਕੱਪੜਾ ਆਪਣੇ ਕੋਲ ਮਾਰਜਨ ਵਾਸਤੇ, ਇੱਥੋਂ ਡੇਢ ਇੰਚ ਦੀ ਗੁਲਾਈ ਪਾ ਲੈਣੀ ਹੈ। ਬੜਾ ਸੌਖਾ ਤਰੀਕਾ ਹੈ ਇਹ, ਹਰੇਕ ਜਣਾ ਕਰ ਸਕਦਾ ਕੰਮ।
ਇਹਨਾਂ ਦੇ ਪਲੇਟਾਂ ਤੇ ਨਿਸ਼ਾਨੀ ਲਾਣੀ ਹੈ ਸਾਢੇ ਗਿਆਰਾਂ ਤੇ ਆਪਾਂ। ਵਿੱਚੋਂ ਗੈਪ ਸਾਢੇ ਤਿੰਨ ਦਾ, ਸੱਤ ਇੰਚ ਲੰਬਾਈ ਸਾਢੇ ਤਿੰਨ ਤੇ ਫਿਰ ਲਾ ਲਓ। ਇਹਨੂੰ ਮਿਲਾ ਦਿਓ। ਵਿੱਚੋਂ ਗੈਪ ਇਹਦਾ ਰੱਖਣਾ ਡੇਢ ਇੰਚ ਦਾ, ਇੱਥੋਂ ਵੀ ਡੇਢ ਇੰਚ। ਇਹ ਜਿਹੜਾ ਮੇਰੇ ਕੋਲ ਅੱਜ ਸੂਟ ਤਿਆਰ ਕਰਨਾ ਮੈਂ, ਇੱਥੋਂ ਆਪਾਂ ਮੋਢੇ ਤੇ ਜਿਹੜੀ ਆ ਆਉਂਦੀ ਹੈ ਨਾ ਕੋਰਨਰ, ਇਹਦੇ ਵਿੱਚੋਂ ਆਪਾਂ ਲੈ ਲੈਣਾ, ਮਿਲਾ ਦੇਣਾ ਇਹਨੂੰ ਨਿਸ਼ਾਨੀ ਨੂੰ। ਬੜੇ ਸੌਖੇ ਤਰੀਕੇ ਦੇ ਨਾਲ ਇਹ ਕਟਾਈ ਹੈ। ਬਸ ਇਹ ਬਹੁਤ ਸੌਖਾ ਤਰੀਕਾ ਹੈ, ਤੁਸੀਂ ਸਾਰੀਆਂ ਭੈਣਾਂ ਐਵੇਂ ਕੱਟ ਕੇ ਸੂਟ ਬਣਾਓ, ਕੋਈ ਔਖਾ ਨਹੀਂ। ਹੁਣ ਇਹ ਆਪਣੇ ਕੋਲ ਪਿਛਲਾ ਪਾਸਾ ਜੀ, ਇਹਦੀ ਵੀ ਉਸੇ ਤਰ੍ਹਾਂ ਹੀ ਕਟਿੰਗ ਹੋਣੀ ਹੈ। ਸਾਢੇ ਛੇ ਇੰਚ ਤੀਰਾ ਕੱਟਣਾ ਹੈ, ਸੱਤ ਇੰਚ ਮੋਢਾ। ਇੱਥੋਂ ਆਪਾਂ ਮੋਢੇ ਦੀ ਨਿਸ਼ਾਨੀ ਲਾ ਲੈਣੀ। ਇੱਥੋਂ ਵੀ ਆਪਾਂ ਦੇਖ ਲੈਣਾ ਸਾਢੇ ਛੇ ਹੋਵੇ। ਇਹਨੂੰ ਆਪਾਂ ਮਿਲਾ ਦੇਣਾ ਇੱਥੋਂ ਤੇ ਓਨਾ ਹੀ ਕੱਟਣਾ ਜਿੰਨਾ ਆਪਾਂ ਅਗਲੀ ਸਾਈਡ ਕੱਟੀ ਹੈ। ਉੱਨੀ, ਛਾਤੀ ਸਤਾਰਾਂ ਇੰਚ, ਕਮਰ ਸਾਢੇ ਅੱਠ ਤੇ ਲਾਣੀ ਨਿਸ਼ਾਨੀ। ਚਾਕ ਨੇ ਸਾਢੇ ਪੰਦਰਾਂ ਆਪਣੇ ਕੋਲ, ਵੀਹ ਇੰਚ ਹਿੱਪ ਹੈ, ਹਿੱਪ ਤੇ ਨਿਸ਼ਾਨੀ ਲਾ ਲੈਣੀ ਹੈ। ਤੇ ਇਹਨਾਂ ਨੂੰ ਆਪਾਂ ਇੱਥੋਂ ਐਵੇਂ ਮਿਲਾ ਦੇਣਾ ਨਿਸ਼ਾਨੀਆਂ ਨੂੰ। ਡੇਢ ਇੰਚ ਤੇ ਇੱਥੋਂ ਮੋਢੇ ਤੋਂ ਗਲਾਈ ਦੀ ਕਟਿੰਗ ਪਾਣੀ ਨਿਸ਼ਾਨੀ ਜੀ। ਐਵੇਂ ਇਹਨੂੰ ਕੱਟ ਦੇਣਾ, ਕਟਿੰਗ ਕਰ ਦੇਣੀ ਉਸੇ ਤਰ੍ਹਾਂ ਹੀ। ਬੜਾ ਸੌਖਾ ਤਰੀਕਾ ਜੀ। ਹੁਣ ਇਹਦੇ ਵੀ ਪਿਛਲੇ ਪਾਸੇ ਵਾਲੇ ਪਲੇਟ ਪਾਣੇ ਨੇ, ਸਾਢੇ ਗਿਆਰਾਂ ਇੰਚ ਤੇ ਲਾਣੀ ਨਿਸ਼ਾਨੀ ਇਹਦੀ ਵੀ। ਸਾਢੇ ਤਿੰਨ ਇੰਚ ਦਾ ਗੈਪ ਰੱਖਣਾ ਵਿੱਚੋਂ, ਸੱਤ ਇੰਚ ਲੰਬਾਈ, ਇੱਥੋਂ ਵੀ ਸਾਢੇ ਤਿੰਨ ਇੰਚ। ਇਹਨਾਂ ਨੂੰ ਨਿਸ਼ਾਨੀਆਂ ਨੂੰ ਮਿਲਾ ਦੇਣਾ ਆਪਾਂ। ਤੇ ਜੀ ਪਿਛਲਾ ਪਾਸਾ ਵੀ ਤਿਆਰ ਹੋ ਗਿਆ। ਹੁਣ ਆਪਣੀ ਬਾਜੂ ਰਹਿ ਗਈ। ਜਿਹੜਾ ਕੱਪੜਾ ਬਚਿਆ ਸੀ ਇਹਦੇ ਚੋਂ ਆਪਾਂ ਹੁਣ ਬਾਜੂ ਤਿਆਰ ਕਰਾਂਗੇ। ਬਾਜੂ ਦੀ ਲੈਂਥ ਹੈ ਆਪਣੀ ਸੋਲਾਂ ਇੰਚ।
ਸੋਲਾਂ ਇੰਚ ਤੇ ਆਪਾਂ ਤਿੰਨ ਇੰਚ ਵੱਧ ਰੱਖਾਂਗੇ, ਉੱਨੀ ਇੰਚ ਹੋ ਗਈ ਲੰਬਾਈ ਬਾਜੂ ਦੀ। ਇਹਨਾਂ ਨੂੰ ਮਿਲਾ ਦੇਣਾ। ਤੇ ਇੱਥੋਂ ਦੇਖ ਲੈਣਾ, ਕਈ ਵਾਰੀ ਆਪਣਾ ਨਾਲੋਂ ਕੱਪੜਾ ਉਤਰਿਆ ਮੋਢਾ ਘੱਟ ਹੁੰਦਾ ਤੇ ਫਿਰ ਜੋੜ ਪਾ ਲੈਣਾ, ਪਰ ਇਹ ਮੋਢਾ ਆਪਣਾ ਪੂਰਾ ਜਿੰਨਾ ਨਾਪ ਹੈ ਓਨਾ ਹੀ ਤਿਆਰ ਹੈ। ਇਹਨੂੰ ਵੀ ਆਪਾਂ ਉਸੇ ਤਰ੍ਹਾਂ ਸਿੱਧਾ ਕਰ ਲੈਣਾ। ਆ ਪ੍ਰਿੰਟ ਦੇਖ ਲੈਣਾ, ਇੱਕ ਸਾਈਡ ਤੇ ਆਉਣਾ ਚਾਹੀਦਾ। ਐਵੇਂ ਦੂਸਰੀ ਬਾਜੂ ਉੱਤੇ ਰੱਖ ਲੈਣੀ। ਹੁਣ ਬਾਜੂ ਦੀ ਲੈਂਥ ਸੀ ਆਪਣੇ ਕੋਲ ਉੱਨੀ ਤੇ ਮੋਢਾ ਹੈ ਸਾਢੇ ਨੌ। ਆਪਾਂ ਮੋਢਾ ਰੱਖਣਾ ਸਾਢੇ ਅੱਠ ਇੰਚ ਤਿਆਰ, ਤੇ ਆ ਆਪਣੇ ਕੋਲ ਐਕਸਟਰਾ ਹੈਗਾ। ਇਧਰੋਂ ਕਾਟ ਪਾਣੀ ਆਪਾਂ, ਆ ਜਿਹੜਾ ਖੁੱਲਾ ਪਾਸਾ ਇਸ ਪਾਸੇ ਆਪਾਂ ਕਾਟ ਲਾ ਪਾਣੀ ਹੈ, ਆ ਬੰਦ ਪਾਸਾ ਰੱਖ ਲੈਣਾ ਇੱਧਰ। ਇਧਰੋਂ ਕਾਟ ਪਾਣੀ ਹੈ ਤਿੰਨ ਇੰਚ ਦੀ, ਇੱਧਰ ਲਾ ਲੈਣੀ ਇੱਕ ਇੰਚ ਤੇ ਨਿਸ਼ਾਨੀ। ਤੇ ਮੂਹਰੀ ਬਾਜੂ ਦੀ ਆਪਣੇ ਕੋਲ ਛੇ ਇੰਚ ਤੇ ਇੱਕ ਇੰਚ ਵੱਧ ਰੱਖਣੀ ਹੈ, ਸੱਤ ਇੰਚ। ਇਹਨੂੰ ਆਪਾਂ ਮਿਲਾ ਦੇਣਾ। ਇੱਥੋਂ ਆਪਾਂ ਗਲਾਈ ਪਾਣੀ ਹੈ। ਆ ਜਿਹੜਾ ਐਕਸਟਰਾ ਕੱਪੜਾ ਨਾਲੋਂ ਕੱਟ ਦੋ। ਇਹ ਆਪਣੀਆਂ ਬਾਜੂ ਵੀ ਤਿਆਰ ਹੋ ਗਈਆਂ ਨੇ ਜੀ। ਬਾਜੂ ਦੇ ਆਪਾਂ ਫਰੰਟ ਤੇ ਕਾਟ ਪਾਣੀ ਹੈ ਇੱਕ ਇੰਚ ਦੀ, ਬਸ ਕੱਲੇ ਫਰੰਟ ਪੀਸ ਤੇ ਪਾਣੀ ਹੈ ਜੀ। ਦੋਨਾਂ ਬਾਹਾਂ ਦੇ ਫਰੰਟ ਤੇ ਐਵੇਂ ਆਪਾਂ ਕਾਟ ਪਾ ਲੈਣੀ। ਆਹ ਲਓ, ਬਾਜੂ ਵੀ ਤਿਆਰ ਹੋ ਗਈ ਆਪਣੇ ਕੋਲ। ਹੁਣ ਅਗਲੀ ਵੀਡੀਓ 'ਚ ਆਪਾਂ ਸਲਵਾਰ ਦੀ ਕਟਿੰਗ ਦੱਸਾਂਗੇ, ਸੋ ਬਣੇ ਰਹੋ ਸਾਡੇ ਨਾਲ, ਚੈਨਲ ਨੂੰ ਲਾਈਕ ਕਰ ਦਿਓ।